ਮਾਵਾ ਪੈਣਾ ਦੀ ਆਸ ਹੈ ਕਿ 1000 ਰੁਪਇਆ 1100 ਕਦੋਂ ਲਾਗੂ ਹੋਊਗਾ ਹਮੇਸ਼ਾ ਹਰ ਪਿੰਡ ਚ ਮੈਂ ਜਾਨੀ ਆ ਇੱਕ ਇੱਕ ਗੱਲ ਪੈਣਾ ਪੁੱਛਦਿਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ ਬਸ ਰੋਜ਼ ਇੱਕੋ ਹੀ ਗੱਲ ਚੱਲਦੀ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਆ ਤਾਂ ਮੈਨੂੰ ਕਹਿੰਦੇ ਨੇ ਵੀ ਮੰਗ ਕੀ ਐ ਲੋਕਾਂ ਦੀ ਮੈਂ ਕਹਿੰਦੀ ਆ ਮੰਗ ਤਾਂ ਬਸ 1000 ਰੁਪਇਆ ਹੋਰ ਕੋਈ ਮੰਗ ਨਹੀਂ ਹੈਗੀ ਹੁਣ ਬੋਲੇ ਸੋ ਨਿਹਾਲ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਵਾਉਂਦੀ ਰਹਣੀ ਆ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਸੋ ਮੈਂ ਥੋਡੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆ ਤੁਸੀਂ ਇਹ ਗੱਲ ਭੁੱਲ ਜਿਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂਗੀ ਕਹਿੰਦਾ ਪੂਰਾ ਪੱਕਾ ਕਰਨਾ ਚਾਹੀਦਾ ਜ਼ੀਰੋ ਪੇ ਲਈ ਕਿਸੇ ਨਹੀਂ ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਵਿੱਚ ਬਿਜਲੀ ਤਾਂ ਆਉਂਦੀ ਹੋਊ ਹਣਾ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ ਬਿੱਲ ਨਹੀਂ ਦੇਣਾ ਬਿੱਲ ਨਹੀਂ ਆਉਂਦਾ ਇੱਕ ਵਾਰੀ ਤਾਲੀਆਂ ਮਾਰ ਕੇ ਦੱਸ ਦਿਓ ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪ ਦਾ ਪਿਆਰ ਤੇ ਤੁਸੀਂ ਮਾਵਾ ਪੈਣਾ ਹੌਸਲੇ 'ਚ ਰਹੋ ਕਿ 6 ਕਿ ਮਹੀਨਿਆਂ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੋੱਕੇ ਸੋ ਕਿ 6 ਕਿ ਮਹੀਨੇ ਹੋਰ ਕੱਢ ਲਓ। ਵਧਾ ਦਈਏ। ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜੇ ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤ ਆਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ। ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਤੇ ਪੂਰੇ ਪੱਕੇ ਨੇ। ਨਹੀਂ ਨਹੀਂ ਛੱਡ ਬੱਦ। ਚਾ ਚਾ ਦੇ ਬਿਵਾਦ ਕਰਾ ਸੂ ਸਰਪੰਚ ਉਹ ਸਾਰੇ ਬਹੁਤ ਸਖਤ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਆ 11 ਤਰੀਕ ਦਾ ਦੇਣਾ ਹੈ ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ ਝਾੜੂ ਦਾ ਆਪਣਾ ਨਿਸ਼ਾਨ ਭੁੱਲਿਓ ਨਾ ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ ਤੁਸੀਂ ਨਹੀਂ ਭੁੱਲਣਾ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ ਸ਼ਾਇਦ ਮੈਂ ਤਾਂ ਹੋ ਸਕਦਾ ਹੈ ਕਿ 4-5 ਕੰਮ ਭੁੱਲ ਗਏ ਹੋਵਾਂ ਤੁਹਾਨੂੰ ਦੱਸਣਾ ਕਿੰਨੇ ਸਰਕਾਰ ਨੇ ਕੰਮ ਕਰਦੇ ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ-ਕੁੱਟਿਆ ਹੋਰ ਕੁਝ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ ਇਸ ਵਾਰ ਚੰਗੀ ਸਰਕਾਰ ਨੂੰ ਚੰਗੇ ਕੈਂਡੀਡੇਟ ਨੂੰ ਚੁਣੀਏ ਤੁਹਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ